ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ PREET GHAINT। ਉਮੀਦ ਆ ਜੀ ਮੇਰੀ ਵੀਡੀਓ ਦੇਖ ਰਹੇ ਮੇਰੇ ਭੈਣ ਭਰਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਇੱਕ ਕਹਾਵਤ ਸੁਣੀ ਹੋਣੀ ਆ ਕਿ ਕਰੇ ਕੋਈ ਤੇ ਭਰੇ ਕੋਈ। ਅੱਜ ਇਸ ਦੇ ਨਾਲ ਮਿਲਦੀ ਇੱਕ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਪਹਿਲਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣਾ ਫਰਜ਼ ਸਮਝ ਕੇ, ਤਾਂ ਕਿ ਉਸ ਓਨਰ ਵੀਰ ਨਾਲ ਜੋ ਧੱਕਾ ਹੋ ਰਿਹਾ ਜਾਂ ਉਸ ਡਰਾਈਵਰ ਭਰਾ ਨਾਲ ਜੋ ਧੱਕਾ ਹੋਇਆ ਹਨਾ, ਪੁਲਿਸ ਪ੍ਰਸ਼ਾਸਨ ਨੇ ਧੱਕਾ ਕੀਤਾ ਤੇ ਉੱਚ ਅਧਿਕਾਰੀਆਂ ਤੱਕ ਆ ਜਿਹੜੀ ਵੀਡੀਓ ਉਹ ਪਹੁੰਚੇ, ਸਾਡੇ ਮਾਣਯੋਗ ਐਸਐਸਪੀ ਅਜੇ ਗਾਂਧੀ ਜੀ ਤੱਕ ਵੀਡੀਓ ਪਹੁੰਚੇ, ਡੀਐਸਪੀ ਜਸਵਿੰਦਰ ਉਹਨਾਂ ਤੱਕ ਇਹ ਵੀਡੀਓ ਪਹੁੰਚੇ। ਗੱਲ ਆ ਜੀ ਕੋਟੀ ਸਿੱਖਾਂ ਦੀ। ਸੋ ਕੋਟੀ ਸਿੱਖਾਂ ਕੋਲੇ ਧੁੰਦ ਕਾਰਨ ਇੱਕ ਐਕਸੀਡੈਂਟ ਹੁੰਦਾ, ਇੱਕ ਟਰੱਕ ਆ ਜੋ ਓਵਰਟੇਕ ਕਰ ਰਿਹਾ ਹੁੰਦਾ, ਜੋ ਕਿ ਇੱਕ ਕਾਰ ਨਾਲ ਟਕਰਾ ਜਾਂਦਾ ਤੇ ਕਾਰ ਉਸ ਦੇ ਵਿੱਚ ਨੁਕਸਾਨੀ ਜਾਂਦੀ ਆ ਤੇ ਕਾਰ ਵਾਲੇ ਦਾ ਬਚਾਅ ਹੋ ਜਾਂਦਾ, ਜਾਣੀ ਕਿ ਪਰਮਾਤਮਾ ਦੀ ਕਿਰਪਾ, ਚਲੋ ਉਸ ਵੀਰ ਦੀ ਜਾਨ ਬਚ ਜਾਂਦੀ ਆ, ਗੰਭੀਰ ਸੱਟਾਂ ਉਹਦੇ ਲੱਗਦੀਆਂ ਨੇ, ਇੱਕ ਲੱਤ ਟੁੱਟ ਜਾਂਦੀ ਆ। ਦੋ ਟਰੱਕਾਂ ਨਾਲ ਉਹ ਕਾਰ ਟਕਰਾਈ ਹੁੰਦੀ ਆ। ਦੋ ਟਰੱਕਾਂ ਨਾਲ ਟਕਰਾਉਣ ਕਰਕੇ ਇੱਕ ਟਰੱਕ ਵਾਲਾ ਜਿਹੜਾ ਹੁੰਦਾ ਉਹ ਆਪਦਾ ਟਰੱਕ ਛੱਡ ਕੇ ਫਰਾਰ ਹੋ ਜਾਂਦਾ ਤੇ ਦੂਜਾ ਜਿਹੜਾ ਉਹ ਆਪਣੇ ਟਰੱਕ ਸਮੇਤ ਫਰਾਰ ਹੋ ਜਾਂਦਾ। ਇੱਕ ਗੱਡੀ ਉੱਥੇ ਖੜੀ ਹੁੰਦੀ ਆ। ਸੋ ਹੁੰਦਾ ਕੀ ਆ ਜੀ, ਉਸ ਤੋਂ ਬਾਅਦ ਉੱਥੇ ਪੁਲਿਸ ਪ੍ਰਸ਼ਾਸਨ ਆ ਜਿਹੜੀ ਉਹ ਪਹੁੰਚਦੀ ਆ ਮੌਕੇ ਤੇ, ਤੇ ਉੱਥੇ ਮੀਡੀਆ ਵੀ ਪਹੁੰਚਦਾ ਤੇ ਮੀਡੀਆ 'ਚ ASI Kashmir ਇੱਕ ਆਪਣਾ ਬਿਆਨ ਦਿੰਦਾ। ਪਹਿਲਾਂ ਤੁਸੀਂ ਉਸ ਬਿਆਨ ਤੇ ਥੋੜਾ ਜਿਹਾ ਧਿਆਨ ਦੇ ਲਓ ਕਿ ਮੀਡੀਆ ਦੇ ਵਿੱਚ ਵਾਈਡ ਕੀ ਦੇ ਰਿਹਾ।
ਆਹ ਇੱਕ ਟਰੱਕ ਹੈ ਜੀ ਤੇ ਇੱਕ ਗੱਡੀ ਹੈ SUV। ਇਹ ਗੱਡੀ ਸੀ ਗਗੜੇ ਦੀ ਹੈ, ਬੰਦਾ ਗਿਆਨ ਸਿੰਘ ਹੈ ਇਹਦਾ ਨਾਂ ਜੀ। ਇਹ ਗੱਡੀ ਤੇ ਉਹ ਟਰੱਕ ਓਵਰਟੇਕ ਕਰਦਾ ਸੀਗਾ, ਇਹਨੂੰ ਹਿੱਟ ਕਰ ਗਿਆ ਜੀ। ਇਹ ਬੰਦਾ ਇੰਜਰਡ ਹੈ ਜੀ ਤੇ ਇਹ ਸਿਵਲ ਹਸਪਤਾਲ ਲੈ ਗਈ ਗੱਡੀ ਸਾਡੀ 112 ਵਾਲੀ ਜੀ। ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋ ਗਈ ਉਹ ਅਮਲ ਚ ਲਿਆਂਦੀ।
ਪਤਾ ਲੱਗਿਆ ਵੱਡੀ ਗੱਡੀ ਕਿੱਧਰੋਂ ਆ ਰਹੀ ਸੀ ਜਾਂ ਛੋਟੀ ਗੱਡੀ ਕਿੱਧਰੋਂ ਜਾ ਰਹੀ ਸੀ?
ਵੱਡੀ ਗੱਡੀ ਮੋਗੇ ਤੋਂ ਆ ਰਹੀ ਸੀ, ਇਹਨੇ ਸ਼੍ਰੀਨਗਰ ਜਾਣਾ ਸੀਗਾ ਜੀ। ਤੇ ਗੱਡੀ ਲੋਡ ਆਈ, ਇਹ ਗਾਜਰਾਂ ਗੁਜਰਾਂ ਵਗੈਰਾ ਹੋਰ ਫਲ ਫਰੂਟ ਵਗੈਰਾ ਹੈਗੇ ਇਹਦੇ ਵਿੱਚ ਜੀ। ਤੇ ਡਰਾਈਵਰ ਇਹਦਾ ਭੱਜ ਗਿਆ ਜੀ।
ਜਿਹੜੀ ਛੋਟੀ ਗੱਡੀ ਕਿੱਧਰੋਂ ਆ ਰਹੀ ਹੈ?
ਛੋਟੀ ਗੱਡੀ ਇੱਧਰੋਂ ਆ ਰਹੀ ਸੀ ਕੋਟੀ ਸਿੱਖਾਂ ਤੋਂ।
ਇੱਕ ਟਰੱਕ ਵੀ ਬਜਰੀ ਵਾਲਾ ਪਲਟਾ ਹੈਗਾ, ਉਹ ਕਿੱਧਰੋਂ?
ਉਹ ਟਰੱਕ ਪਲਟਾ ਜੀ, ਉਹ ਗੱਡੀ ਬੱਸ ਕੋਈ ਓਵਰਟੇਕ ਕਰਦੀ ਸੀ, ਉਹਨੂੰ ਬਚਾਉਣ ਉਹ ਪਲਟ ਗਿਆ ਜੀ।
ਸੋ ਤੁਸੀਂ ਸਾਰਿਆਂ ਨੇ ਜਿਹੜਾ ਇਸ ਕਸ਼ਮੀਰ ਸਿੰਘ ਦਾ, ASI Kashmir ਦਾ ਤੁਸੀਂ ਇਹ ਜਿਹੜਾ ਬਾਈ ਉਹ ਬਿਆਨ ਸੁਣਿਆ ਹੋਣਾ, ਜਿਸ ਦੇ ਵਿੱਚ ਇਹ ਸਾਫ਼-ਸਾਫ਼ ਇਹ ਗੱਲ ਕਹਿ ਰਹੇ ਨੇ ਕਿ ਜੀ ਜਿਹੜਾ ਪਿੱਛੋਂ ਬਜਰੀ ਵਾਲਾ ਟਰੱਕ ਆਇਆ, ਖਾਸ ਕਰਿਓ ਧਿਆਨ ਦਿਓ, ਜਿਹੜਾ ਉਹਨੇ ਵੀਡੀਓ ਦੇ ਵਿੱਚ ਕਿਹਾ ਕਿ ਪਿੱਛੇ ਇੱਕ ਬਜਰੀ ਵਾਲਾ ਟਰੱਕ ਆ ਜਿਹੜਾ ਉਹ ਆ ਰਿਹਾ ਸੀ, ਉਹ ਬੱਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਆ ਜਿਹੜਾ ਉਹ ਪਲਟ ਗਿਆ। ਸੋ ਅਕਸਰ ਹੀ ਆਪਣੇ ਡਰਾਈਵਰ ਭਰਾ ਕੀ ਕਰਦੇ ਨੇ ਕਿ ਆਪਣੀ ਜਾਨ ਤੇ ਖੇਡ ਕੇ ਦੂਜੇ ਦੀ ਜਾਨ ਆ ਬਚਾਉਂਦੇ ਨੇ। ਹੁਣ ਧੁੰਦ ਦੇ ਵਿੱਚ ਇੱਕ ਬੱਸ ਓਵਰਟੇਕ ਕਰ ਰਹੀ ਸੀ ਤੇ ਪਿੱਛੋਂ ਬਜਰੀ ਦਾ ਭਰਿਆ ਜਿਹੜਾ ਟਰੱਕ ਆ ਰਿਹਾ ਸੀ, ਜੋ ਕਿ ਉਸ ਪਹਿਲਾਂ ਵਾਲੇ ਐਕਸੀਡੈਂਟ ਤੋਂ ਕੁਝ ਤਕਰੀਬਨ 15 ਮਿੰਟ ਬਾਅਦ ਆਈ ਹੈ ਗੱਡੀ। 15-20 ਮਿੰਟ ਬਾਅਦ ਉਹ ਗੱਡੀ ਆਉਂਦੀ ਆ ਤੇ ਉੱਥੇ ਜਦੋਂ ਗੱਡੀ ਆਉਂਦੀ ਆ ਤੇ ਮੂਹਰੋਂ ਬੱਸ ਓਵਰਟੇਕ ਕਰ ਰਹੀ ਹੁੰਦੀ ਆ। ਬੱਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਘੋੜੇ ਵਾਲਾ ਡਰਾਈਵਰ ਆ ਜਿਹੜਾ ਉਹ ਆਪਣੀ ਗੱਡੀ ਆ ਜਿਹੜੀ ਆਪਣਾ ਘੋੜਾ ਟਰਾਲਾ ਉਹ ਥੱਲੇ ਸਿੱਟ ਲੈਂਦਾ ਜੀ। ਥੱਲੇ ਸਿੱਟ ਲੈਂਦਾ ਤੇ ਉਹਦੀ ਗੱਡੀ ਪਲਟ ਜਾਂਦੀ ਆ ਹਨਾ। ਪੁਲਿਸ ਨੂੰ ਉਹਨੂੰ ਸਨਮਾਨਿਤ ਕਰਨਾ ਚਾਹੀਦਾ ਸੀ।
ਪੁਲਿਸ ਵੱਲੋਂ ਉਸ ਵੀਰ ਦਾ ਸਨਮਾਨ ਕਰਨਾ ਚਾਹੀਦਾ ਸੀ ਕਿ ਤੂੰ ਭਾਈ 35-40 ਜਾਣਿਆਂ ਦੀ ਜਾਨ ਬਚਾਈ ਆ। ਬੱਸ ਦੇ ਵਿੱਚ ਕਿੰਨੀਆਂ ਸਵਾਰੀਆਂ ਹੁੰਦੀਆਂ, ਜੇ ਬੱਸ ਨਾਲ ਟਕਰਾਅ ਹੋ ਜਾਂਦਾ, ਚਲੋ ਘੋੜੇ ਵਾਲੇ ਦਾ ਤਾਂ ਜੋ ਨੁਕਸਾਨ ਹੁੰਦਾ ਹੁੰਦਾ, ਪਰ ਵਿੱਚ ਜਿਹੜੀ ਦੂਜੀ ਆਮ ਪਬਲਿਕ ਹੋਰ ਬੈਠੀ ਸੀ, ਉਹਨਾਂ ਦਾ ਵੀ ਨੁਕਸਾਨ ਹੁੰਦਾ। ਹੋ ਸਕਦਾ ਕਈ ਜਾਨਾਂ ਉਸ ਹਾਦਸੇ ਦੇ ਵਿੱਚ ਚਲੀਆਂ ਜਾਂਦੀਆਂ, ਪਰ ਨਹੀਂ, ਡਰਾਈਵਰ ਵੀਰ ਨੇ ਆਪਣੀ ਸੂਝ-ਬੂਝ ਨਾਲ ਉਹ ਹਾਦਸਾ ਬਚਾਇਆ ਤੇ ਆਪਣੀ ਜਿਹੜੀ ਗੱਡੀ ਆ ਉਹਦਾ ਨੁਕਸਾਨ ਕਰ ਲਿਆ, ਆਪਣੀ ਖੁਦ ਦੀ ਜਾਨ ਆ ਜਿਹੜੀ ਉਹ ਜੋਖਮ ਦੇ ਵਿੱਚ ਪਾ ਲਈ। ਪਰ ਪੁਲਿਸ ਪ੍ਰਸ਼ਾਸਨ ਨੇ ਉਸ ਨੂੰ ਇਨਾਮ ਤਾਂ ਕੀ ਦੇਣਾ, ਸਗੋਂ ਉਹ ਪਲਟੀ ਹੋਈ ਗੱਡੀ ਦੇ ਉੱਤੇ FIR ਦਰਜ ਕਰਤੀ, ਜੋ ਕਿ ਗੱਡੀ ਥਾਣੇ ਦੇ ਵਿੱਚ ਜ਼ਮਾਨਤ ਹੋਊਗੀ। ਸੋ ਇਸ ਕਰਕੇ ਪਹਿਲੀਆਂ ਦੇ ਵਿੱਚ ਤੁਹਾਨੂੰ ਕਿਹਾ ਸੀ ਕਿ ਭਰਾਵੋ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਦੇ ਜਿਹੜੇ ਉੱਚ ਅਧਿਕਾਰੀ ਨੇ, ਸਾਡੇ ਮਾਣਯੋਗ SSP Ajay Gandhi ਜੀ ਤੇ DSP ਕੋਟ ਧਰਮੂ ਜਸਵਿੰਦਰ ਜੀ, ਉਹਨਾਂ ਤੱਕ ਇਹ ਵੀਡੀਓ ਪਹੁੰਚੇ। ਇਲਾਕੇ ਦੇ MLA Ladi Dhons ਜੀ ਤੱਕ ਵੀ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਦੇ ਅੰਡਰ ਪੈਂਦੇ ਥਾਣੇ ਵਾਲੇ ਕੀ ਕੰਮ ਕਰ ਰਹੇ ਨੇ। SSP ਸਾਹਿਬ ਨੂੰ ਸਾਡੀ ਬੇਨਤੀ ਹੈ ਕਿ ਥੋੜ੍ਹੀ ਜਿਹੀ ਗੌਰ ਕਰੋ ਜੀ ਕਿ ਉਹਨਾਂ ਦੇ ਅੰਡਰ ਕੰਮ ਕਰਨ ਵਾਲੇ ਆਫੀਸਰ ਨੇ ਜਿਹੜੇ, ਉਹ ਕਿੱਦਾਂ ਕਿਸੇ ਬੇਦੋਸ਼ੇ ਤੇ ਇੱਕ FIR ਕਰ ਦਿੰਦੇ ਨੇ। ਗੱਡੀ ਚਲੋ ਅਦਾਲਤ, ਮਾਨਯੋਗ ਅਦਾਲਤ ਦੇ ਵਿੱਚ ਕੇਸ ਜਾਣਾ, ਉੱਥੋਂ ਨਿਤਾਰਾ ਹੋ ਜਾਣਾ, ਪਰ ਖੱਜਲ ਖੁਆਰੀ ਤਾਂ ਹੋ ਗਈ ਨਾ ਭਰਾਵੋ। ਖੁਦ ਜੋ ਬੰਦਾ ਪਹਿਲਾਂ ਬਿਆਨ ਦੇ ਰਿਹਾ ਮੀਡੀਆ ਦੇ ਵਿੱਚ ਕਿ ਇਹ ਗੱਡੀ ਬੱਸ ਨੂੰ ਬਚਾਉਣ ਦੇ ਚੱਕਰ 'ਚ ਪਲਟੀ ਆ, ਉਹੀ ASI Kashmir ਜਿਹੜਾ ਉਹ ਪਰਚਾ ਦੇ ਰਿਹਾ, ਉਸ ਗੱਡੀ ਦੇ ਉੱਤੇ FIR ਕਰ ਰਿਹਾ ਕਿ ਸਾਰਾ ਕੁਛ ਆ ਬਜਰੀ ਵਾਲੀ ਗੱਡੀ ਨਾਲ ਹੀ ਹੋਇਆ। ਸੋ ਭਰਾ ਮੇਰਿਓ, ਇਨਸਾਫ ਦੀ ਉਮੀਦ ਆ ਤੁਹਾਡੇ ਤੋਂ ਜ਼ਰੂਰ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤਾਂ ਜੋ ਉੱਚ ਅਧਿਕਾਰੀਆਂ ਤੱਕ ਵੀਡੀਓ ਪਹੁੰਚੇ ਤੇ ਉਸ ਭਰਾ ਨੂੰ ਇਨਸਾਫ ਮਿਲੇ। ਹੋ ਸਕਦਾ ਕੱਲ੍ਹ ਨੂੰ ਅਦਾਲਤ 'ਚ ਕੇਸ ਲੱਗਣਾ ਹਨਾ, ਇਹ ਵੀਡੀਓ ਸਰਕਾਰੀ ਅਦਾਰਿਆਂ ਦੀ ਨਿਗਾਹ 'ਚ ਆਵੇ ਤੇ ਉਹ ਇਸ ਗੱਲ ਤੇ ਗੌਰ ਕਰਨ ਕਿ ਜਿਹੜਾ ਇੱਕ ਗੱਡੀ ਵਾਲਾ ਉਹ ਤੇ ਝੂਠੀ FIR ਹੋਈ ਹੈ। ਸੋ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਬਾਕੀ ਸੱਚ ਬੋਲਣ ਤੇ ਇੱਥੇ ਪਰਚੇ ਹੋ ਜਾਂਦੇ ਨੇ ਜਾਂ ਸੱਚ ਬੋਲਣ ਤੇ ਇੱਥੇ ਪੇਜ ਆ ਜਿਹੜੇ ਉਹ ਬੰਦ ਹੋ ਜਾਂਦੇ ਆ, ਪਰ ਆਪਾਂ ਨੂੰ ਕਿਸੇ ਵੀ ਕਿਸਮ ਦਾ ਕੋਈ ਡਰ ਘਬਰਾਹਟ ਨਹੀਂ ਹੈ ਨਾ। ਆਪਾਂ ਜਦੋਂ ਤੱਕ ਆਪਣੇ ਸਾਹ ਆਪਣੇ ਮਹਿਕਮੇ ਦੇ ਨਾਲ ਆ, ਆਪਣੇ ਭਰਾਵਾਂ ਤੇ ਹੋ ਰਿਹਾ ਅੱਤਿਆਚਾਰ ਦੇ ਖਿਲਾਫ ਬੋਲਦੇ ਰਵਾਂਗੇ। ਆਪਣੇ ਭਰਾਵਾਂ ਤੇ ਹੋ ਰਿਹਾ ਸ਼ੋਸ਼ਣ ਆ, ਜੋ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ, ਉਹਦੇ ਖਿਲਾਫ ਹਮੇਸ਼ਾ ਤੁਹਾਡਾ ਭਰਾ ਹਮੇਸ਼ਾ ਹੀ ਬੋਲਦਾ ਰਹੂਗਾ। ਚਾਹੇ ਕਈ ਲੋਕ ਮੈਨੂੰ ਚੰਗਾ ਵੀ ਕਹਿੰਦੇ ਨੇ, ਕਈ ਲੋਕ ਮੈਨੂੰ ਮਾੜਾ ਵੀ ਕਹਿੰਦੇ ਹਨਾ, ਪਰ ਮੈਨੂੰ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ ਕਿ ਕੋਈ ਮੇਰੇ ਬਾਰੇ ਕੀ ਸੋਚਦਾ। ਪਰ ਮੈਂ ਜੋ ਸੋਚਦਾ, ਮੈਂ ਆਪਣੇ ਮਹਿਕਮੇ ਲਈ ਹਮੇਸ਼ਾ ਹੀ ਸੋਚਦਾ ਰਹਿਣਾ ਤੇ ਸੋਚਦਾ ਰਹੂੰਗਾ। ਜਦੋਂ ਤੱਕ ਮੇਰੀ ਬਾਂਹ ਚੱਲਦੀ ਆ, ਮੇਰੇ ਸਾਹ ਚੱਲਦੇ ਨੇ, ਮੈਂ ਆਪਣਾ ਜਿੰਨੇ ਜੋਗਾ ਮੈਂ ਜ਼ੋਰ ਹਮੇਸ਼ਾ ਆਪਣੇ ਭਰਾਵਾਂ ਲਈ ਲਾਉਂਦਾ ਰਹੂੰਗਾ, ਤਾਂ ਕਿ ਕਿਸੇ ਭਰਾ ਨਾਲ ਕਿਤੇ ਕੋਈ ਧੱਕਾ ਨਾ ਹੋਵੇ, ਕਿਸੇ ਭਰਾ ਨਾਲ ਕੋਈ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਸੋ ਮਹਿਕਮਾ ਠੀਕ ਆ ਸਾਡਾ, ਬਦਨਾਮ ਸ਼ੁਰੂ ਤੋਂ ਆ, ਬਹੁਤ ਜ਼ਿਆਦਾ ਬਦਨਾਮ ਆ, ਪਰ ਅਸੀਂ ਮਿਹਨਤ ਵੀ ਬਹੁਤ ਕਰਦੇ ਹਾਂ, ਅਸੀਂ ਮਿਹਨਤੀ ਵੀ ਬਹੁਤ ਹਾਂ, ਇਸ ਕਰਕੇ। ਸੋ ਲਵ you, ਜਿਹੜੇ ਬੰਦੇ ਸਪੋਰਟ ਕਰਦੇ ਆ, ਸਾਥ ਦਿੰਦੇ ਆ, ਉਹਨਾਂ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।